ਲਾਈਨ ਜਿਹੀ ਬਣ ਜਾਂਦੀ ਤੇ ਫੇਰ ਗੱਲ ਹੋਰ ਵਧੀਆ ਹੋ ਜਾਣੀ ਸੀਗੀ। ਸੁਖਵਿੰਦਰਾ, ਜਦੋਂ ਦੁਨੀਆ ਕਹਿੰਦੇ ਮੋਠੇ ਘੁਮਿਆਰੇ ਨੂੰ ਪਿਆਰ ਕਰਦੀ ਤੇ ਲੋਕਾਂ ਨੇ ਕਹਿਣਾ, ਬਾਈ ਭੂਰੇ ਨੇ ਕਹਿਣਾ, ਹਾਕ ਮਾਰੀ ਨੇ, ਉਹ ਆ ਗਿਆ ਸਰਪੰਚ ਵੀ ਸਾਡਾ। ਸੋ ਖੇਡ ਕਬੱਡੀ ਹੈ ਔਰ ਬਾਈ ਨੇ ਛੋਟੇ ਕੱਦ ਦੇ ਵਿੱਚ ਜਿਵੇਂ ਅੱਜ ਬੁਲਟ ਖੇਡਦਾ ਨਾ, ਉਸੇ ਤਰ੍ਹਾਂ ਦੀ ਫੁਰਤੀ, ਉਸੇ ਤਰ੍ਹਾਂ ਦੀ ਚੁਸਤੀ, ਉਸੇ ਤਰ੍ਹਾਂ ਦੀ ਮੇਰੇ ਮਿੱਤਰੋ ਜਿਵੇਂ ਕਹਿੰਦਾ ਵੀ ਗੱਲਬਾਤ ਮੇਰੇ ਵੀਰੋ, ਇਹ ਸੁਖਵਿੰਦਰ ਸਿੰਘ ਮੋਠੇ ਘੁਮਿਆਰੇ ਦੇ ਵਿੱਚ ਐਨ ਲਾਲ ਹੋ ਜਾਂਦਾ ਸੀਗਾ, ਸਾਰਾ ਦਿਨ ਕਬੱਡੀਆਂ ਪਾਉਣੀਆਂ, ਇਹ ਵੱਡੀ ਗੱਲ ਆ। ਸੋ ਤੁਹਾਡਾ ਸਤਿਕਾਰ ਹੈ, ਤੁਹਾਡੀ ਖੇਡੀ ਹੋਈ ਕਬੱਡੀ ਦਾ ਸਤਿਕਾਰ, ਘੁਮਿਆਰੇ ਵਾਲਾ ਮੋਠਾ ਅੱਜ ਸਨਮਾਨਿਆ ਜਾਊਗਾ ਬੁਲਟ ਮੋਟਰਸਾਈਕਲ ਦੇ ਨਾਲ। ਔਰ ਇਧਰ ਗੁਰਜੀਤ ਹੋਣੀ, ਗੋਰੇ ਹੋਣੀ, ਸਰੀ ਵਾਲਾ ਪਿੰਡ, ਦੋਨਾਂ ਭਰਾਵਾਂ ਨੇ ਤਗੜੀ ਕਬੱਡੀ ਖੇਡੀ ਔਰ ਤੀਰਥ ਗੋਲੇ ਵਾਲੀਏ ਦੇ ਨਾਲ ਪਿਆਰ ਹੈ, ਸਤਿਕਾਰ ਕਰਦੇ ਆ। ਆਹ ਨੌਜਵਾਨ ਦੀ ਗੱਲ ਕੀਤੀ ਸੀ ਜਲਾਲਪੁਰੀਏ ਪਾਲੇ ਨੇ, ਕਹਿੰਦਾ ਯਾਰ ਇੱਕ ਫਿਰੋਜ਼ਪੁਰ ਏਰੀਏ ਦਾ ਰੇਡਰ ਆ ਔਰ ਮੇਰੇ ਹੁਣ ਯਾਦ ਨਹੀਂ ਆ ਰਿਹਾ। ਇੱਕ ਮਿੰਟ ਵੀਰ ਜੀ, 2 ਮਿੰਟ ਦੇ ਦਿਓ। ਇਹ ਹੁਣ ਮੇਰੇ ਯਾਦ ਨਹੀਂ ਆ ਰਿਹਾ, ਕਹਿੰਦਾ ਵੀ ਉਹਦਾ ਨਾਂ ਕੀ ਸੀ। ਮੈਂ ਕਿਹਾ ਉਹ ਮੰਦਰ ਕੋਟ ਕਰੋੜੀਆ ਸੀਗਾ, ਜਿਹੜਾ ਸਾਰਾ ਦਿਨ ਕਬੱਡੀਆਂ ਪਾਉਂਦਾ ਰਿਹਾ। ਮੰਦਰਾ, ਤੁਹਾਡੀ ਖੇਡੀ ਹੋਈ ਕਬੱਡੀ ਦਾ ਸਤਿਕਾਰ। ਰੇਡਾਂ ਦੀ ਮਸ਼ੀਨ ਵਾਕਈ। ਉਦੋਂ ਰੇਡਰ ਵੀ ਇੱਕ ਇੱਕ ਹੀ ਹੁੰਦਾ ਸੀਗਾ ਸਾਰਿਆਂ ਕੋਲੇ, ਜਿਵੇਂ ਕਹਿੰਦੇ ਹੁੰਦੇ ਆ ਨਾ, ਹੁਣ ਤੇ ਜਿਵੇਂ ਕਹਿੰਦੇ ਵੀ ਦੋ ਦੋ ਤਿੰਨ ਤਿੰਨ ਰੇਡਰ।
ਲੈ ਵੀ ਰੁਪਿੰਦਰ, ਮੇਰੀ ਬੇਨਤੀ ਆ, ਰਿੰਪਾ ਹਰਾਜ ਤੇ ਪੰਮਾ ਥਾਂਦੇ ਵਾਲੀ ਆ। ਇਧਰ ਝਾਤ ਮਾਰ ਪਿੱਛੇ ਰੁਪਿੰਦਰ, ਨਾਲ ਕਹਿੰਦੇ ਕੌਰਾ ਥਾਣੇਦਾਰ, ਕੋਟ ਕੋੜੀਏ ਮੰਦਰ ਦੀਆਂ ਸਿਫਤਾਂ ਦੁਨੀਆ ਨੇ ਕੀਤੀਆਂ। ਸੁੱਖਾ ਬੀਲਾ ਜੀ ਨਾਲ ਹੈ, ਮੋਠਾ ਘੁਮਿਆਰਾ ਜੀ ਨਾਲ ਹੈ।
ਬੀਲੇ ਵਾਲੀਆ ਸੁੱਖਾ, ਸੁੱਖਿਆ ਮੈਨੂੰ ਅੱਜ ਵੀ ਯਾਦ ਹੈ, ਸ਼ਿੰਦੇ ਅਮਲੀ ਦੇ ਨਾਲ, ਮੇਜਰ ਗਾਖਲ ਦੇ ਨਾਲ ਪਿਆਰ, ਖੇਡਣ ਗਿਆ ਇੰਗਲੈਂਡ ਔਰ ਉੱਥੇ ਯਾਰੀ ਪੈ ਗਈ ਪੱਕੀ ਤੇ ਉਹ ਯਾਰੀਆਂ ਅੱਜ ਵੀ ਜਿਹੜੀਆਂ ਬਰਕਰਾਰ ਨੇ। ਸਤਿਕਾਰ ਕਰਦੇ ਆ ਮੇਰੇ ਵੀਰੋ, ਬਹੁਤ ਬਹੁਤ ਧੰਨਵਾਦ ਕਰਦੇ ਆ।
ਇਧਰ ਪਿਛਲੀ ਸਾਈਡ ਰੈਂਪਾ ਹਰਾਜ, ਦੁਨੀਆ ਦਾ ਟਾਪਰ 365 ਵਾਲਿਆ। ਲੈ ਜਾ ਕੈਮਰਾ ਰੈਂਪੇ ਹਰਾਜ ਦੇ ਉੱਪਰ। ਜਿੰਨਾ ਚਿਰ ਖੇਡਿਆ ਦੁਨੀਆ ਦੇ ਵਿੱਚ ਇਸ ਨੌਜਵਾਨ ਦੀ ਖੇਡ ਦੇ ਵੀ ਚਰਚੇ ਰਹੇ ਆ ਤੇ ਉਹਦਾ ਸਾਥੀ ਨਾਲ ਕਹਿੰਦੇ ਕੌਰਾ ਥਾਣੇਦਾਰ, ਨਾਲ ਮੰਦਰ, ਇਹ ਪੁਰਾਣੇ ਸਾਥੀ ਐ, ਉਹਨਾਂ ਸਮਿਆਂ ਦੇ ਸਟਾਰ ਨੇ। ਕੱਲੇ ਕੱਲੇ ਕਬੱਡੀਆਂ ਸਾਰਾ ਸਾਰਾ ਦਿਨ ਪਾਉਣ ਦਾ ਦਮ ਰੱਖਦੇ ਰਹੇ ਐ। ਇਹ ਉਹ ਖਿਡਾਰੀ ਐ ਮੇਰੇ ਵੀਰੋ, ਰਿੰਪਾ ਹਰਾਜ, ਕੌਰਾ ਹਰਾਜ, ਮੰਦਰ ਕੋਟ ਕੋਟ, ਸੁੱਖਾ ਬੀਲਾ, ਮੋਠਾ ਘੁਮਿਆਰਾ, ਪੰਮਾ ਥਾਂਦੇ ਵਾਲੀਆ, ਗੁਰਜੀਤ ਸ਼੍ਰੀ ਵਾਲਾ, ਇਹ ਸਾਰਾ ਇੰਦਰ ਪੰਜ ਗਰਾਈ ਦੁਨੀਆ ਦਾ ਮਾਨ ਹੈ। ਇਹ ਸਾਰੇ ਦੁਨੀਆ ਦੇ ਟੌਪਰ ਨੇ।
ਇੱਕ ਖਿਡਾਰੀ ਨੂੰ ਮੈਂ ਹੋਰ ਰੂਬਰੂ ਕਰਾਉਣਾ ਚਾਹੁੰਦਾ ਹਾਂ। ਇੰਦਰ ਬਾਈ ਰੁਤਬਾ ਰਿਹਾ ਆ। ਬੇਸ਼ੱਕ ਅੱਜ ਹੱਥ ਦੇ ਵਿੱਚ ਸੋਟੀ ਹੈ ਮੇਰੇ ਵੀਰੋ, ਜਿਵੇਂ ਕਹਿੰਦੇ ਹੁੰਦੇ ਆ ਵੀ ਬੰਦੇ ਤੇ ਚੰਗਾ ਮਾੜਾ ਸਮਾਂ ਜਿਹੜਾ ਆਉਂਦਾ ਰਹਿੰਦਾ ਹੈ। ਇਹ ਸ਼ਮਿੰਦਰ ਭਾਊ ਹੈ ਜੈਤੋ ਵਾਲਾ। ਜੈਤੋ ਵਾਲੇ ਭਾਊਆਂ ਨੇ ਕਬੱਡੀ ਖੇਡੀ, ਐਨ ਮਾਰ ਕੇ ਦੀ ਕਬੱਡੀ ਖੇਡੀ ਤੇ ਇਹਦੇ ਵਿੱਚ ਦਲੇਰੀ ਇੰਨੀ ਸੀਗੀ ਵੀ ਮੇਰੇ ਪੰਜਾਬੀ ਵੀਰਿਓ, ਇਹ ਕਦੇ ਇਹ ਨਹੀਂ ਸੀ ਦੇਖਦਾ ਵੀ ਸਾਹਮਣੇ ਕਿੱਡਾ ਵੱਡਾ ਜਾਫੀ ਹੈ, ਇਹਨੇ ਪਹਿਲਾਂ ਜਾ ਕੇ ਜਾਫੀ ਦੇ ਮਾਰਨੀ, ਇਹ ਖਾਸੀਅਤ ਹੁੰਦੀ ਸੀਗੀ। ਤੇ ਇਹ ਢੇਰੀ ਵਾਲੀ ਕਬੱਡੀ ਦੇ ਵਿੱਚ ਚਪੇੜਾਂ ਖਾਂਦਾ ਰਿਹਾ, ਇਹ ਤਾਂ ਜ਼ਿਆਦਾ ਮਾਰਦਾ ਰਿਹਾ। ਮੇਰੇ ਵੀਰੋ, ਸ਼ਿੰਦਰਾ, ਹੌਸਲਾ ਨਹੀਂ ਹਾਰਨਾ। ਅੱਜ ਇੱਕ ਸੱਜਣ ਨੇ 11,000 ਰੁਪਇਆ ਗੁਪਤ ਭੇਜਿਆ, ਕਹਿੰਦਾ ਵੀ ਸ਼ਿੰਦਰ ਦੀ ਮਦਦ ਕਰਨੀ ਹੈ। ਸੋ ਮੈਂ ਹੋਰ ਪਲੇਅਰਾਂ ਨੂੰ ਵੀ, ਸਾਡੇ ਜਿੰਨੇ ਵੀ ਸਾਡੇ NRI ਭਰਾ ਪਲੇਅਰ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ। ਰਿੰਪਾ ਵੀਰ ਕਹਿੰਦਾ ਵੀ ਇਹ ਮਾਣ 5100 ਰੁਪਇਆ ਜਿਹੜਾ ਮੇਰੇ ਵੱਲੋਂ, ਲੈ ਵੀ ਦਿਲਬਾਗ ਆ ਪਾ ਦੀਂ ਨੌਜਵਾਨਾਂ, ਇਹ ਮਾਇਆ ਬਾਈ ਦੇ ਜੇਬ ਦੇ ਵਿੱਚ। ਬਹੁਤ ਬਹੁਤ ਸਤਿਕਾਰ ਕਰਦੇ ਆ। ਮੈਂ ਸੁਖਵਿੰਦਰ ਮੋਠੇ ਦੀ ਗੱਲ ਕੀਤੀ, ਇਹਨਾਂ ਨੂੰ ਰੂਬਰੂ ਕਰਾ ਚੁੱਕਿਆ। ਆ ਜਿਹੜਾ ਦੇਸੀ ਜਿਹਾ ਮੈਂ ਕਿਹਾ ਸੀ ਨਾ ਪਹਿਲਾਂ ਵੀ ਦੇਸੀ ਜਿਹਾ ਜਿਹੜਾ ਸਾਊ ਜਿਹਾ ਜੱਟ ਜਿਹਾ ਬੰਦਾ ਮੇਰੇ ਵੀਰੋ ਲੋਈ ਲਈ ਹੋਈ ਹੈ, ਇਹਨੇ ਦੁਨੀਆ ਬਣਾਈ ਹੈ। ਇੱਕ ਮਿੰਟ ਬਾਬਾ ਜੀ, ਇੱਕ ਮਿੰਟ। ਇਹਨੇ ਦੁਨੀਆ ਬਣਾਈ ਆ ਮੇਰੇ ਪੰਜਾਬੀ ਵੀਰੋ। ਇਹ ਪੰਜ ਗਰਾਈ ਵਾਲਾ ਇੰਦਰ ਆ। ਇਹ ਹਰਜੀਤ ਬਾਜਾਖਾਨਾ ਕਬੱਡੀ ਕਲੱਬ ਦੀ ਰੀੜ੍ਹ ਦੀ ਹੱਡੀ ਰਿਹਾ ਔਰ ਅੱਜ ਤੱਕ ਮੈਂ ਜਿੰਨੀ ਕੁ ਕਬੱਡੀ ਵੇਖੀ ਹੈ, ਇੰਦਰ ਨੇ ਦੁਨੀਆ ਦੇ ਖਰੇ ਤੋਂ ਖਰੇ ਢਾਏ ਹੈ, ਪਰ ਅੱਜ ਤੱਕ ਕਦੇ ਉਂਗਲ ਐ ਨਹੀਂ ਕੀਤੀ ਸੀਗੀ। ਹਮੇਸ਼ਾ ਮੇਰੇ ਪੰਜਾਬੀ ਵੀਰੋ ਜੱਫਾ ਲਾ ਦੇਣਾ ਤੇ ਨੀਵੀਂ ਜਿਹੀ ਪਾ ਕੇ ਮਿੱਟੀ ਚੱਕ ਕੇ ਇਦਾਂ ਕਰੀ ਜਾਣਾ। ਸੋ ਇੰਦਰ ਬਾਈ, ਤੁਹਾਡੀ ਖੇਡੀ ਹੋਈ ਕਬੱਡੀ ਦਾ ਸਤਿਕਾਰ ਹੈ। ਤੇ ਆਹ ਸ਼ੇਰਬਾਜ਼ ਸਿੰਘ ਹੈ, ਇਹਨੂੰ ਬਾਜਾ ਮੱਲਣ ਵਾਲਾ ਕਹਿੰਦੇ ਐ। ਔਰ ਜਦੋਂ ਗੱਲ ਚੱਲਦੀ ਨਾ ਵਜਨੀ ਕਬੱਡੀ ਦੇ ਵਿੱਚ ਮੱਲਣ ਵਾਲੇ ਬਾਜੇ ਦੀ, ਤੇ ਕਹਿੰਦੇ ਸਿਕੰਦਰ ਪੰਜ ਗਰਾਈਆਂ ਵਾਲੇ ਦੀ ਜੋੜੀ ਇਹ ਪ੍ਰਸਿੱਧ ਰਹੀ ਹੈ। ਸਿਕੰਦਰਾ, ਮੈਨੂੰ ਅੱਜ ਵੀ ਉਹ ਤੇਰਾ ਸਮਾਂ ਯਾਦ ਹੈ, ਐਨ ਮੁੜਕੋ ਮੁੜਕੀ ਹੋਇਆ ਹੁੰਦਾ ਸੀਗਾ, ਸਾਰਾ ਸਾਰਾ ਦਿਨ ਕਬੱਡੀਆਂ ਪਾਉਣੀਆਂ ਵਜਨੀ ਕਬੱਡੀ ਦੇ ਵਿੱਚ। ਇਹ ਪੰਜ ਗਰਾਈਂ ਵਾਲਾ ਸਿਕੰਦਰ ਆ। ਤੇ ਇਧਰ ਮੈਂ ਗੱਲ ਕਰਦਾ ਨਿਰਵੈਰ ਸਿੰਘ ਘੋਨੀ ਦੀ। ਅੱਜ ਕੱਲ ਦੇ ਮੁੰਡੇ ਗੱਲਾਂ ਕਰਦੇ ਐ ਵੀ ਲਹਿੰਦੇ ਪੰਜਾਬ ਦਾ ਇੱਕ ਬਿਲਾਲ, ਮੋਹਸਿਨ ਬਿਲਾਲ ਢਿੱਲੋਂ ਹੈ, ਉਹਦੀ ਖੇਡ ਘੋਨੀ ਵਰਗੀ ਹੈ। ਮੈਂ ਕਿਹਾ ਵੀ ਉਹ ਲਹਿੰਦੇ ਦਾ ਜਾਦੂਗਰ ਆ ਤੇ ਸਾਡੇ ਚੜ੍ਹਦੇ ਦਾ ਜਾਦੂਗਰ ਆ ਖੜਾ ਹੈ। ਮੇਰੇ ਵੀਰੋ, ਰਾਣੀ ਵਾਲਾ ਪਿੰਡ, ਮਲੋਟ ਦਾ ਇਲਾਕਾ, ਦੁਨੀਆ ਦਾ ਮਹਾਨ ਕਬੱਡੀ ਖਿਡਾਰੀ, ਕਦੇ ਜੈਤੋ ਦੇ ਲਈ ਪੱਕਾ ਖੇਡਿਆ, ਕਦੇ ਪੰਜ ਗਰਾਈਆਂ ਲਈ ਪੱਕਾ ਖੇਡਿਆ, ਤੇ ਜਿਹਦੇ ਲਈ ਖੇਡਿਆ ਪੱਕਾ ਹੀ ਖੇਡਿਆ। ਫਿਰ ਪਿੱਥੋਂ ਵਾਲੇ ਸ਼ੀਰੇ ਨਾਲ ਯਾਰੀ ਪੈ ਗਈ ਤੇ ਅੱਜ ਵੀ ਉਹ ਯਾਰੀ ਕਹਿੰਦੇ ਰਾਮਪੁਰੇ ਲਿਆਈ ਆ। ਦੇਖ ਲੈ ਰਾਣੀ ਵਾਲੀਆ, ਰਾਣੀ ਵਾਲਾ ਕਿੱਥੇ ਹੈ ਤੇ ਪਿੱਥੋਂ ਕਿੱਥੇ ਹੈ। ਬੰਬੀਹੇ ਵਾਲਾ ਗੁਰਮੀਤ ਚੜ੍ਹਦੀ ਜਿਹੀ ਵਰੇਸ ਦੇ ਵਿੱਚ ਜਦੋਂ ਪਾਈਆਂ ਜੈਤੋ ਲਈ ਕਬੱਡੀਆਂ ਤੇ ਮੇਰੇ ਵੀਰੋ ਧੰਨ ਧੰਨ ਕਰਵਾਈ ਐਨ ਦੁਨੀਆ ਦੇ ਵਿੱਚ ਮੇਰੇ ਪੰਜਾਬੀ ਵੀਰੋ ਆਪਣੀ ਖੇਡ ਦਾ ਲੋਹਾ ਮਨਵਾਇਆ। ਇੱਕ ਵਾਰੀ ਸਤਿਕਾਰ ਕਰੀਏ ਇਹਨਾਂ ਪਲੇਅਰਾਂ ਦੇ ਲਈ, ਜ਼ੋਰਦਾਰ ਤਾੜੀਆਂ ਮਾਰ ਦਈਏ। ਗੁਰਮੀਤ ਬੰਬੀਹੇ ਵਾਲਾ ਉਚੇਚੇ ਤੌਰ ਤੇ ਗੋਰੇ ਬਾਈ ਤੁਹਾਡਾ ਸਤਿਕਾਰ ਹੈ। ਇਧਰ ਮੰਦਰ ਕੋਟ ਕਰੋੜੀਆ, ਮੈਂ ਪਹਿਲਾਂ ਗੱਲ ਕਰਕੇ ਹਟਿਆ।
ਔਰ ਨਾਲ ਹੀ ਆ ਪੰਮਾ ਆ ਥਾਂਦੇ ਵਾਲੀਆ, ਥਾਂਦੇ ਵਾਲੀਆ ਪੰਮਾ ਅੱਜ ਕੱਲ ਕੈਨੇਡਾ ਜਾ ਵਸਿਆ ਹੈ ਔਰ ਇਹਨਾਂ ਦਾ ਸਤਿਕਾਰ ਹੈ ਇਹਨਾਂ ਦੀ ਖੇਡੀ ਹੋਈ ਕਬੱਡੀ ਦਾ। ਆ ਬੀਲੇ ਵਾਲੀਆ ਸੁੱਖਾ ਹੈ। ਰਿੰਪਾ ਜੀ, ਤੁਸੀਂ ਵੀ ਆ ਜਾਓ ਇਸ ਗ੍ਰਾਫ ਦੇ ਵਿੱਚ, ਕਿਉਂਕਿ ਤੁਸੀਂ ਡਿਜ਼ਰਵ ਕਰਦੇ ਹੋ, ਵੱਡੇ ਭਰਾ ਹੋ। ਹਰਾਜਾਂ ਵਾਲਾ ਰਿੰਪਾ, ਮੈਂ ਪਹਿਲਾਂ ਯਾਦ ਕਰਕੇ ਹਟਿਆ ਵੀ ਉਦੋਂ ਸਾਰਿਆਂ ਕੋਲੇ ਇੱਕ ਇੱਕ ਰੇਡਰ ਹੀ ਹੁੰਦਾ ਸੀਗਾ ਔਰ ਦੂਜਾ ਰੇਡਰ ਤਾਂ ਬਹੁਤ ਘੱਟ ਟੀਮਾਂ ਕੋਲੇ ਹੁੰਦਾ ਸੀਗਾ ਗੋਰੇ ਬਾਈ, ਪਰ ਸਮੇਂ-ਸਮੇਂ ਦੀਆਂ ਗੱਲਾਂ ਨੇ। ਸਰੀ ਵਾਲੇ ਦੇ ਗੋਰੇ ਤੇ ਗੁਰਜੀਤ ਦੀਆਂ ਗੱਲਾਂ, ਦੋਨੋਂ ਭਰਾਵਾਂ ਨੇ ਖੇਡੀ ਹੋਈ ਕਬੱਡੀ ਦਾ ਸਤਿਕਾਰ ਕਰਦਾ ਹੈ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਅੱਜ ਇੱਕ ਵਿਵਾਦ ਚੱਲ ਰਿਹਾ ਖੇਡ ਕਬੱਡੀ ਦੇ ਵਿੱਚ। ਮੈਂ ਬੋਲਣਾ ਤੇ ਨਹੀਂ ਸੀਗਾ, ਪਰ ਮੈਂ ਬੇਨਤੀ ਕਰਦਾ, ਆਹ ਬੰਦਿਆਂ ਨੇ ਵੀ ਕਬੱਡੀ ਖੇਡੀ ਹੈ ਔਰ ਬਹੁਤ ਸਾਰੇ ਲੋਕ ਟਿੱਪਣੀਆਂ ਕਰਦੇ ਆ। ਮੈਂ ਦੋਨੋਂ ਧਿਰਾਂ ਨੂੰ ਬੇਨਤੀ ਕਰਦਾ, ਜਿਹੜਾ ਅੱਜ ਵਿਵਾਦ ਚੱਲ ਰਿਹਾ ਹੈ, ਹੱਥ ਬੰਨ੍ਹ ਕੇ ਆ ਝੋਲੀ ਅੱਡ ਕੇ ਬੇਨਤੀ ਕਰਦੇ ਆ ਵੀ ਖੇਡ ਕਬੱਡੀ ਦੇ ਵਿੱਚ ਬਹੁਤ ਸਾਰੇ ਪਲੇਅਰਾਂ ਨੇ ਬੜੀ ਸਾਫ਼ ਸੁਥਰੀ ਕਬੱਡੀ ਖੇਡੀ ਹੈ। ਅਸੀਂ ਇਹ ਵੀ ਗੱਲ ਮੰਨਦੇ ਹਾਂ ਵੀ ਬਹੁਤ ਸਾਰੀਆਂ ਊਣਤਾਈਆਂ ਹੈਗੀਆਂ ਕਬੱਡੀ ਦੇ ਵਿੱਚ, ਪਰ ਇਹਨੂੰ ਬੰਦ ਕਰਾਉਣ ਦੇ ਰਾਹ ਨਾ ਪਾਓ ਮੇਰੇ ਵੀਰੋ। ਆਪਾਂ ਇਹਦੇ ਕੋਈ ਸਾਰਥਕ ਹੱਲ ਕੱਢੀਏ, ਆਪਾਂ ਇਹਨੂੰ ਅੱਗੇ ਲੈ ਕੇ ਜਾਈਏ, ਤਾਂ ਕਿ ਜਿਹੜੇ ਨਵੇਂ ਮੁੰਡਿਆਂ ਨੇ ਸੁਪਨੇ ਲਏ ਹੋਏ ਐ ਮੇਰੇ ਪੰਜਾਬੀ ਵੀਰੋ, ਉਹਨਾਂ ਦੇ ਸੁਪਨੇ ਟੁੱਟਣ ਨਾ। ਆ ਜਿਹੜੇ ਜਾਲ ਵਾਲੇ ਤੋਂ ਲੈ ਕੇ, ਕਲੀ ਵਾਲੇ ਤੋਂ ਲੈ ਕੇ, ਪਤਾ ਨਹੀਂ ਰੇਹੜੀਆਂ ਵਾਲੇ ਕਿੰਨੇ ਬਾਹਰ ਆ ਕੇ ਖੜਦੇ ਐ, ਪਤਾ ਨਹੀਂ ਕਿੰਨੇ ਘਰਾਂ ਦੇ ਚੁੱਲ੍ਹੇ ਤਪਦੇ ਐ, ਪਤਾ ਨਹੀਂ ਕਿੰਨੀਆਂ ਕੁ ਉਮੀਦਾਂ ਬੰਦਿਆਂ ਨੇ ਲਾਈਆਂ ਹੁੰਦੀਆਂ ਵੀ ਯਾਰ ਸੀਜ਼ਨ ਆਊਗਾ, ਚਾਰ ਪੈਸੇ ਆਉਣਗੇ, ਕਿਸੇ ਨੇ ਬਾਪ ਦਾ ਕਰਜ਼ਾ ਲਾਹੁਣਾ, ਕਿਸੇ ਨੇ ਭੈਣ ਦਾ ਵਿਆਹ ਕਰਨਾ, ਕਿਸੇ ਨੇ ਘਰ ਬਣਾਉਣਾ, ਕਿਸੇ ਨੇ ਕੁਝ ਕਰਨਾ, ਕਿਸੇ ਨੇ ਕੁਝ ਕਰਨਾ, ਹਰ ਇੱਕ ਨੇ ਆਪਦੇ ਬੱਚੇ ਵੀ ਪੜ੍ਹਾਉਣੇ ਐ। ਸੋ ਮੇਰੀ ਇਹ ਬੇਨਤੀ ਹੈ, ਦੋਨੋਂ ਧਿਰਾਂ ਨੂੰ ਮੈਂ ਬੇਨਤੀ ਕਰਦਾ ਇੱਕ ਸਾਂਝਾ ਤੌਰ ਤੇ ਵੀ ਮੇਰੇ ਵੀਰੋ, ਬੰਦ ਕਰ ਦਈਏ ਇਸ ਵਿਵਾਦ ਨੂੰ, 2026 ਦੇ ਵਿੱਚ ਇੱਕ ਨਵੀਂ ਸ਼ੁਰੂਆਤ ਕਰੀਏ ਖੇਡ ਕਬੱਡੀ ਦੇ ਲਈ ਔਰ ਪੰਜਾਬ ਪੰਜਾਬੀਅਤ ਦੇ ਲਈ। ਇੰਨੀ ਕੁ ਮੇਰੀ ਬੇਨਤੀ ਹੈ। ਤੁਹਾਡਾ ਸਾਰਿਆਂ ਦਾ ਚੱਲਿਆ ਹੋਇਆ ਇੱਕ ਕਦਮ ਸਿਰ ਮੱਥੇ, ਸਤਿਕਾਰ ਹੈ। ਰਾਣੀ ਵਾਲੀਏ ਘੋਨੀ ਨੂੰ ਅਗਲੇ ਸਾਲ ਬੁਲਟ ਮੋਟਰਸਾਈਕਲ ਦਾ ਸਨਮਾਨ ਬਖਸ਼ਿਆ ਜਾਣਾ ਹੈ। ਸਾਡੇ ਵੀਰ ਸੁਖਜੀਤ ਸਿੰਘ ਜੀ ਢਿੱਲੋਂ, ਜੱਜ ਜੈ ਢਿੱਲੋਂ, ਮਨਦੀਪ ਢਿੱਲੋਂ, ਲੱਖਾ ਢਿੱਲੋਂ, ਗੱਗਾ ਢਿੱਲੋਂ, ਲਵਪ੍ਰੀਤ ਢਿੱਲੋਂ ਤੇ ਹਰਜਿੰਦਰ ਢਿੱਲੋਂ ਤੇ ਨਾਲ ਰਮਨ ਕੈਨੇਡਾ ਹੋਣਾਂ ਵੱਲੋਂ ਬੁਲਟ। ਇੱਕ ਵਾਰੀ ਜ਼ੋਰਦਾਰ ਤਾੜੀਆਂ ਨਿਰਵੈਰ ਖੇਡੀ ਹੋਈ ਕਬੱਡੀ ਦਾ ਸਤਿਕਾਰ ਹੈ।
ਮੈਂ ਵੀ ਰੁਪਿੰਦਰ ਬਾਈ। ਇਧਰਲੇ ਬੰਨੇ ਮਾਨ ਸਨਮਾਨ ਖੁਸ਼ਾ ਬਰਾੜ ਆਸਟ੍ਰੇਲੀਆ, ਨਿੱਕਾ ਬਰਾੜ ਆਸਟ੍ਰੇਲੀਆ।